ਵੇ ਜੀ ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ ਰੱਬ ਵਰਗੀ ਸ਼ਾਇ ਕੁਝ ਨਹੀਂ ਹੈਗੀ ਸਿਰਫ ਕੋਈ ਨਾ ਕੋਈ ਕੁਦਰਤਿਆ ਜ਼ਰੂਰ ਸੰਸਾਰ ਨੂੰ ਚਲਾ ਰਹੀ ਹੈ ਪਰ ਕੋਈ ਰੱਬ ਕੋਈ ਨਰਕਸ ਵਰਗ ਇਹ ਕੁਝ ਨਹੀਂ ਹੈਗਾ ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜੀ ਜੀ ਵਿਚਾਰ ਵਟਾਂਦਰਾ ਕਰਨਾ ਹੀ ਚਾਹਣਾ ਆ ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਜਗਤ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਵੰਜੀ ਜਰਨ ਲਖਾਰੀ ਬੋਲਦਾ ਜੀ ਹਾਂ ਜੀ ਹਾਂ ਜੀ ਅਵੀਰ ਗਰਮੀਤ ਸਿੰਘ ਬੋਲਦਾ ਮੈਂ ਚਾਨੀਆਂਪਿੰਡ ਤੋਂ ਹਾਂਜੀ ਹਾਂਜੀ ਹੋਰ ਸਣਾ ਉਹ ਸੇਤਾ ਕਰਪੁਰਵਾਦ ਸਾਹਿਬ ਠੀਕ ਠਾਕ ਜੀ ਹਾਂਜੀ ਹਾਂਜੀ ਬਹੁਤ ਵਧੀਆ ਤੁਸੀਂ ਸਲਾਮ ਕਿਰਪਾ ਗੁਰੂਪਾ ਅਛਾ ਜੀ ਦੀ ਹਾਂਜੀ ਹਾਂਜੀ ਤੇ ਹੈ ਤੁਹਾਡੇ ਕੋਲ 2-4 ਮਿੰਟ ਜੀ ਮੈਂ ਤੁਹਾਡੇ ਨਾਲ ਇੱਕ ਛੋਟੀ ਜੀ ਗੱਲ ਕਰਨੀ ਸੀ ਹਾਂਜੀ ਹਾਂਜੀ ਕੋਈ ਗੱਲ ਨਹੀਂ ਤੇ ਜੀ ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ ਅਨਮੋਲ ਕਵਤਰੇ ਦਾ ਹਾਂਜੀ ਹਾਂਜੀ ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜੀ ਜੀ ਵਿਚਾਰ ਵਟਾਂਦਰਾ ਕਰਨਾ ਹੀ ਚਾਹੁੰਦਾ ਹਾਂ ਹਾਂ ਜੀ ਤੇ ਤੁਸੀਂ ਉੱਥੇ ਵਿਰਪਦੀ ਹੋਦੋਂ ਲੈ ਕੇ ਕਨਫਿਊਜ਼ ਆ ਹਾਂ ਜੀ ਹਾਂ ਜੀ ਮੈਂ ਕਿਸੇ ਧਰਮ ਨੂੰ ਨਹੀਂ ਮਾਰਿਆ ਮੈਂ ਨੀ ਧਰਮ ਦੀ ਨਹੀਂ ਧਰਮ ਦੇ ਦੇਖੋ ਧਰਮ ਦੀ ਮੈਂ ਗੱਲ ਹੀ ਨਹੀਂ ਕੀਤੀ ਮੈਂ ਰੱਬ ਮੈਂ ਅਕਾਲ ਪੁਰਖ ਵਾਹਿਗੁਰੂ ਦੀ ਜਿਹਨੂੰ ਮੁਸਲਮਾਨ ਅੱਲਾਹ ਕਹਿੰਦੇ ਆ ਹਿੰਦੂ ਰਾਮ ਕਹਿੰਦੇ ਆ ਸਿੱਖ ਵਾਹਿਗੁਰੂ ਕਹਿੰਦੇ ਆ ਅੰਗਰੇਜ਼ ਗॉड ਕਹਿੰਦੇ ਆ ਮੈਂ ਉਹਦੀ ਗੱਲ ਕਰਦਾ ਹਾਂ ਜੀ ਹਾਂ ਜੀ ਰੱਬ ਦੀ ਹਾਂ ਜੀ ਹਾਂ ਜੀ ਤੇ ਤੁਸੀਂ ਉਥੇ ਕਿਹਾ ਵੀ ਰੱਬ ਦੀ ਹੋਂਦ ਨੂੰ ਲੈ ਕੇ ਮੈਂ ਕਨਫਿਊਜ਼ ਹਾਂ ਹਾਂ ਜੀ ਹਾਂ ਜੀ ਕੀ ਕਨਫਿਊਜ਼ਨ ਹੈ ਜੀ ਤੁਹਾਡੇ ਵੀਰ ਜੀ ਮਨ ਵਿੱਚ ਤੁਸੀਂ ਬੰਦੇ ਬਹੁਤ ਵਧੀਆ ਸੀਗੇ ਤੇ ਇਸ ਕਰਕੇ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਪਈ ਵੀ ਬੰਦਾ ਕਿੱਦਾਂ ਨੂੰ ਮੋੜ ਤੁਰਿਆ ਉਤਰਾਏ ਕਈ ਵਾਰ ਪਾੜੀ ਆਈ ਨਾਲੇ ਇਦਾਂ ਕੇ ਰੱਬ ਦੀ ਸਮਝ ਨਹੀਂ ਲੱਗਦੀ ਕਿ ਰੱਬ ਹੈ ਕਿ ਨਹੀਂ ਹੈ ਤੇ ਇਨਾ ਜ਼ਰੂਰ ਹੁੰਦਾ ਕਿ ਕੋਈ ਕੁਦਰਤ ਆ ਜਿਹੜੀ ਸੰਸਾਰ ਨੂੰ ਚਲਾ ਰਹੀ ਹੈ ਕੋਈ ਸ਼ੈਅ ਆ ਕੋਈ ਤਾਕਤ ਆ ਇਹ ਉਹ ਕੁਦਰਤ ਕਿਹਨੇ ਬਣਾਈ ਆ ਜੀ ਜਿਹੜੀ ਸੰਸਾਰ ਨੂੰ ਚਲਾ ਰਹੀ ਆ ਤੇ ਇਹੋ ਤੇ ਕਨਫਿਊਜ਼ ਆ ਦਿਮਾਗ ਇਹਨਾਂ ਚੀਜ਼ਾਂ ਨਹੀਂ ਦੇਖੋ ਇੱਕ ਕੁਦਰਤ ਆ ਤੇ ਇੱਕ ਕੁਦਰਤ ਨੂੰ ਚਲਾਉਣ ਵਾਲਾ ਹਾਂਜੀ ਕੁਦਰਤ ਉਹ ਜਿਹੜੀ ਕਾਇਨਾਤ ਆ ਪੂਰੀ ਹਾਂ ਜੀ ਹਾਂ ਜੀ ਤੇ ਉਹਨੂੰ ਚਲਾਉਣ ਵਾਲਾ ਜਿਹੜਾ ਆ ਜੀ ਕੁਦਰਤ ਨਹੀਂ ਕੁਦਰਤ ਨਹੀਂ ਚਲਾ ਰਹੀ ਕੁਦਰਤ ਨੂੰ ਚਲਾ ਰਿਆ ਆ ਕੋਈ ਹਾਂ ਜੀ ਹਾਂ ਜੀ ਉਹ ਕੌਣ ਆ ਜੀ ਆ ਮੈਂ ਨਹੀਂ ਕੀ ਕਹਿ ਸਕਦਾ ਇਸ ਚੀਜ਼ ਬਾਰੇ ਮੇਰੇ ਵੀਰ ਉਹਨੂੰ ਹੀ ਰੱਬ ਕਿਹਾ ਜਾਂਦਾ ਹੈ ਜਿਹੜਾ ਕੁਦਰਤ ਨੂੰ ਚਲਾਉਂਦਾ ਜਿਸਨੇ ਕੁਦਰਤ ਸਾਰੀ ਸਜਾਈ ਉਹਨੂੰ ਹੀ ਰੱਬ ਕਿਹਾ ਜਾਂਦਾ ਹਾਂ ਜੀ ਹਾਂ ਜੀ ਹੁਣ ਤੋਤੇ ਆ ਦੁੱਧ ਦੇ ਵਿੱਚ ਕੀ ਆ ਮੱਖਣ ਆ ਸਭ ਕੁਝ ਆ ਉਹ ਦੇਸਦਾ ਹਾਂਜੀ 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 ਨਹੀਂ ਦਿੰਦਾ ਨਹੀਂ ਦਿੰਦਾ ਨਾ ਹਾਂਜੀ ਤੇ ਤੂੰ ਉੱਥੇ ਇਕ ਹੋਰ ਗੱਲ ਕੀਤੀ ਸੀ ਵੀ ਮੈਂ ਪੜ ਹੀ ਨਹੀਂ ਲਿਆ ਉਹ ਵੀਰ ਪੜਿਆ ਨਹੀਂ ਤੂੰ ਹੂੰ ਜੇ ਪੜਿਆ ਹੁੰਦਾ ਹਨਾ ਤੇ ਰੱਬ ਦੀ ਹੋਂਦ ਤੋਂ ਤੂੰ ਮੂਨ ਕਰਨਾ ਹੁੰਦਾ ਜੇ ਜੇ ਤੂੰ ਰੱਬ ਦੀ ਹੋਂਦ ਤੋਂ ਮੂਨ ਕਰਿਆ ਫੇਰ ਤੂੰ ਧਾਰਮਿਕ ਗੀਤ ਕਿਉਂ ਲਿਖਦਾ ਇਹ ਹੁਣ ਵੇਖਿਓ ਹੁਣ ਮੇਰੇ ਗੀਤਾਂ ਚ ਪੁਰਾਣੇ ਪਹਿਲਾਂ ਵੀ ਲਿਖੇ ਹੋਣਗੇ ਤੇ ਹੁਣ ਵਾਲੇ ਗੀਤਾਂ ਚ ਧਾਰਮਿਕ ਨਹੀਂ ਹੈਗੇ ਹੁਣ ਨੋ ਤ੍ਰਯੋਧਿਆ ਬਹਾਦਰਾਂ ਦੇ ਤੇ ਯੋਧੇ ਬਹਾਦਰ ਯੋਧੇ ਯੋਧੇ ਬਹਾਦਰ ਕਿਹਨੇ ਪੈਦਾ ਕੀਤੇ ਹਾਂਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੀ ਬਾਹਰ ਲਿਖੀ ਆ ਹਾਂਜੀ ਹਾਂਜੀ ਫਿਰ ਚਾਰ ਸਹਿਬਜਾਂ ਬਾਰੇ ਵੀ ਲਿਖੇ ਮੈਂ ਤੇਰੇ ਦੇਖੇ ਸੀ ਕਿ ਮੈਂ ਫੇਸਬੁੱਕ ਤੇ ਹੀ ਖੋਲ ਕੇ ਹਾਂਜੀ ਹਾਂਜੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਬਾਰੇ ਕੀ ਨਜ਼ਰੀਆ ਤੇਰਾ ਹਾਂਜੀ ਉਹ ਬਲੀ ਸੂਰਮੇ ਹੀ ਬਸ ਇੱਥੇ ਤੱਕ ਹੀ ਇੱਥੋਂ ਤੱਕ ਹੀ ਸੀਮਤ ਸੀਗੇ ਜੀ ਉਹ ਇਹ ਹੁਣ ਮੇਰੀ ਜਿੰਨੀ ਕੁ ਪਹੁੰਚ ਆ ਉਥੋਂ ਤੱਕ ਤੇ ਮੈਂ ਕਹਿ ਸਕਦਾ ਹਾਂ ਕਈ ਵਾਰ ਇਹ ਜਿੱਥੇ ਤੱਕ ਤੇਰੀ ਪਹੁੰਚ ਆ ਉਹ ਪਹੁੰਚ ਨੂੰ ਤੂੰ ਇਹ ਨਾ ਨਾ ਕਹਿ ਵੀ ਤੂੰ ਇਦਾਂ ਕਹਿ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ ਵੀ ਮੇਰੇ 'ਚ ਉਹ ਕਾਬਲੀਅਤ ਨਹੀਂ ਹੈ ਇਹ ਤੂੰ ਕਹਿ ਸਕਦਾ ਇਹ ਨਹੀਂ ਕਹਿ ਸਕਦਾ ਵੀ ਰੱਬ ਹੈ ਕਿ ਨਹੀਂ ਹੈ ਆਂਦੀ ਆਂਦੀ ਤੂੰ ਇਹ ਕਹਿ ਸਕਦਾ ਵੀ ਰੱਬ ਨੂੰ ਦੇਖਣ ਦੇ ਦੇਖਣ ਲਈ ਮੇਰੇ ਕੋਲ ਨਜ਼ਰੀਆ ਨਹੀਂ ਹੈ ਉਹ ਮੇਰੇ ਕੋਲ ਅੱਖ ਨਹੀਂ ਹੈ ਜਿਸ ਨਾਲ ਰੱਬ ਨੂੰ ਦੇਖਿਆ ਜਾਂਦਾ ਪਰ ਇਹ ਨਹੀਂ ਤੂੰ ਕਹਿਦਾ ਵੀ ਰੱਬ ਹੈ ਨਹੀਂ ਹਾਂਜੀ ਹਾਂਜੀ ਮੈਂ ਤਾਂ ਇਹ ਰੱਬ ਤਾਂ ਨਹੀਂ ਚਲੋ ਮੈਂ ਜਿਆਦਾ ਹੀ ਸੀ ਤੂੰ ਹੀ ਕਹਿਣਾ ਨਾ ਕਿ ਨਰਕ ਸਵਰਗ ਦੀਆਂ ਗੱਲਾਂ ਹੁੰਦੀਆਂ ਇਹ ਸੱਚੀਆਂ ਚੀਜ਼ਾਂ ਹੋਣਗੀਆਂ ਗੁਰਨਾਨਕ ਨਹੀਂ ਗੁਰਬਾਣੀ ਨੂੰ ਤੂੰ ਮੰਨਦਾ ਹਾਂਜੀ ਹਾਂਜੀ ਤੇ ਗੁਰਬਾਣੀ ਕਦੀ ਪੜੀ ਤੂੰ ਇਹ ਮੈਂ ਇੰਨੀ ਗੁਰਬਾਣੀ ਨਹੀਂ ਪੜੀ ਭਾਈ ਗੁਰਦਾਸ ਜੀ ਦੀ ਵੀ ਤੂੰ ਬਾਾਰ ਵਿੱਚ ਗਾਈ ਹੋਈ ਆ ਹਾਂ ਜੀ ਹਾਂ ਜੀ ਤੇ ਉਹ ਗੁਰਬਾਣੀ ਆ ਜੋ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ ਆ ਹਾਂ ਜੀ ਹਾਂ ਜੀ ਤਾਂ ਫੇਰ ਇਹ ਚੇਤੂ ਗੁਰਬਾਣੀ ਪੜੀ ਨਹੀਂ ਸਜਣਾ ਇਹ ਤੂੰ ਤਰਕ ਨਹੀਂ ਕਰ ਸਕਦਾ ਗੁਰੂ ਨਾਨਕ ਪਾਸ਼ਾ ਕਹਿੰਦੇ ਆ ਧਰਮ ਰਾਏ ਜਬ लेखा ਮੰਗੇ ਕਿਆ ਮੁਖ ਲੈ ਕੇ ਜਾਏਗਾ ਹਾਂ ਜੀ ਹਾਂ ਜੀ ਤਾਂ ਫੇਰ ਦੱਸ ਧਰਮਰਾਜ ਕਿੱਥੇ ਬੈਠਾ ਉਹ ਹੁਣ ਤੇਰੀ ਮੰਜੀ ਥੱਲੇ ਤਾਂ ਨਹੀਂ ਨਾ ਬੈਠਾ ਨਾ ਤੇਰੀ ਮੰਜੀ ਦੇ ਉੱਤੇ ਬੈਠਾ ਠੀਕ ਆ ਲਿਆ ਉਦਾਂ ਦਾ ਮੋਰੇ ਉਹ ਮੂਰਖ ਜਿਹੜਾ ਤੇਰੀ ਹੈ ਨਾ ਸੁਣ ਕੇ ਦਲੀਲ ਨੂੰ ਵਾ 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 ਕਰੀ ਜਾਂਦਾ ਸਿਰੇ ਦਾ ਮੂਰਖ ਮੈਂ ਉਹਨੂੰ ਕਹੂੰਗਾ ਉਹਨੂੰ ਤੇਰੇ ਤੋਂ ਵੱਡਾ ਵੀ ਵੱਡਾ ਮੂਰਖ ਕਹੂੰਗਾ ਮੈਂ ਕਵਾਤਰੇ ਨੂੰ ਇਹਨਾ ਚਲੋ ਇਹ ਮਰਿਆਦਾ ਜਰੂਰ ਰੱਖੋ ਨਹੀਂ ਮੇਰੀ ਗੱਲ ਸੁਣੋ ਵੀਰ ਨਹੀਂ ਨਹੀਂ ਮੇਰੀ ਗੱਲ ਸੁਣੋ ਨੀਤਾ ਦੀ ਗੋਲੀ ਜ ਮਰਿਆਦਾ ਨਹੀਂ ਹੈਗੀ ਮਰਿਆਦਾ ਇੱਕ ਮਿੰਟ ਮਰਿਆਦਾ ਇੱਕ ਮਿੰਟ ਉਹਦੇ ਲਈ ਮਰਿਆਦਾ ਕੀ ਰੱਖ ਸਕਦਾ ਮੈਂ ਇੱਕ ਤੂੰ ਕਹਤਾ ਵੀ ਨਹੀਂ ਮੇਰੀ ਗੱਲ ਸੁਣ ਤੂੰ ਕਹਤਾ ਵੀ ਰੱਬ ਦੀ ਹੋਂਦ ਹੈ ਨਹੀਂ ਠੀਕ ਆ ਹੁਣ ਜੇ ਮੈਂ ਵੀ ਤੇਰੀ ਗੱਲ ਇਹ ਘਟਿਆ ਗੱਲ ਸੁਣ ਕੇ ਵਾਹ ਵਾਹ ਕਰਾਂ ਫੇ ਮੈਂ ਤੇਰੇ ਤੋਂ ਵੱਡਾ ਮੂਰਖ ਹੋਇਆ ਨਹੀਂ ਨਹੀਂ ਮੈਂ ਵਾਹ ਵਾਹ ਤੂੰ ਹੀ ਨਾ ਕਰੋ ਪਾਣੀ ਨਾ ਕੀ ਨਹੀਂ ਇੱਕ ਮਿੰਟ ਮੈਂ ਨਾ ਕੀ ਮੈਂ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ 'ਚ ਹਾਮੀਦਾਰ ਬਣਾ ਭਾਗੀਦਾਰ ਬਣਾ ਫੇਰ ਮੈਂ ਤੇਰੇ ਤੋਂ ਵੀ ਵੱਡਾ ਸਦਾਈ ਹੋ ਗਿਆ ਇਹਨਾਂ ਮੈਂ ਨਹੀਂ ਮਤਲਬ ਕਹਿ ਰਿਹਾ ਕਿ ਤੁਸੀਂ ਮੇਰੀ ਗੱਲ ਨੂੰ ਹਾਮੀ ਭਰੋ ਪਰ ਮੈਂ ਕਹਿੰਨਾ ਕਿ ਤੁਸੀਂ ਗੱਲ ਕਰੋ ਮੇਰੀ ਗੱਲ ਨੂੰ ਕੱਟੋ ਪਰ ਮਰਿਆਦਾ ਚ ਨਹੀਂ ਮਰਿਆਦਾ ਚ ਮੈਂ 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 ਮਰਿਆਦਾ ਦੇ ਵਿੱਚ ਮੈਂ ਕੋਈ ਉਹਨੂੰ ਗਲਤ ਸ਼ਬਦ ਵਰਤਿਆ ਮੂਰਖ ਨੂੰ ਮੂਰਖ ਹੀ ਕਿਹਾ ਜਾਂਦਾ ਆ ਨਾ ਕਿ ਮੈਂ ਉਹਨੂੰ ਕੋਈ ਨਾਂ ਮਾਪੇਣ ਦੀ ਕੋਈ ਗਾਲ ਨਹੀਂ ਕੱਢ ਸਕਦਾ ਕਿਉਂਕਿ ਉਹਦੀਆਂ ਮਾਵਾ ਭੈਣਾ ਮੇਰੀਆਂ ਮਾਵਾ ਭੈਣਾ ਠੀਕ ਆ ਹੁਣ ਮੂਰਖ ਹੀ ਹੋਰ ਲਈ ਮੈਂ ਸ਼ਬਦ ਵਰਤ ਸਕਦਾ ਉਹ ਤੇਰੇ ਤੋਂ ਵੱਡਾ ਵੀ ਮੂਰਖ ਨਿਕਲਿਆ ਜਿਹੜਾ ਤੇਰੀ ਗੱਲ ਸੁਣ ਕੇ ਨਾ ਕਿ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ ਸੁਣ ਕੇ ਵਾ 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 ਕਰੀ ਜਾਂਦਾ ਮੂਰੇ ਕੀ ਕਹੋਂਗੇ ਤੁਸੀਂ ਉਹਨੂੰ ਹੁਣ ਮੰਨ ਲਾ ਵੀ ਮੈਂ ਤੇਰੇ ਮੋਰੇ ਕੋਈ ਇੰਤਾ ਦੀ ਘੱਟਿਆ ਗੱਲ ਕਰਦਾ ਤੂੰ ਉਹਨੂੰ ਸੁਣ ਕੇ ਵਾਹ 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 ਕਰੀ ਜਾਏਂਗਾ ਤੇ ਤੂੰ ਸਦਾਈ ਹੋਇਆ ਮੇਰੇ ਤੋਂ ਵੱਡਾ ਕਿ ਮੈਂ ਤੇਰੇ ਤੋਂ ਵੱਡਾ ਹੋਇਆ ਹਿੰਦੀ ਪਰ ਆਹ ਤਾਂ ਦੀ ਬੋਲੀ ਨਹੀਂ ਸਹੀ ਅਚਾ ਤੂੰ ਮੈਂ ਰੱਬ ਨੂੰ ਨਹੀਂ ਮੰਨਦਾ ਤੇ ਮੈਂ ਕਿੱਥੇ ਨਹੀਂ ਰੱਬ ਨੂੰ ਤੂੰ ਨਹੀਂ ਮੰਨਦਾ ਕੀ ਰੱਬ ਨੂੰ ਮੰਨ ਕੇ ਵੀ ਕਿਹ ਤਰ੍ਹਾਂ ਦਾ ਲੈਜਾ ਤੁਹਾਡਾ ਬੋਲ ਹੈਂ ਜੀ ਮੈਂ ਕੀ ਗਲਤ ਗਿਆ ਦੱਸ ਕੀ ਗਲਤ ਗਿਆ ਦੱਸ ਕੀ ਗਲਤ ਕਿਹਾ ਮੈਂ ਨਹੀਂ ਪਰ ਲੈ ਜਾ ਨਹੀਂ ਨਾ ਮੇਰਾ ਨਹੀਂ ਲੈ ਜਾ ਨਹੀਂ ਨਹੀਂ ਲੈ ਇੱਕ ਮੈਂ ਮੈਂ ਤੈਨੂੰ ਰਿਸਪੈਕਟ ਦੇ ਕੇ ਕੋਈ ਗਾਲ ਕੱਢਾਂ ਉਹ ਲੈ ਚਾਹਾਂ ਪਤਾ ਕੀਂ ਦਾਵਾ ਹੁਣ ਮੈਂ ਕਿੱਦਾਂ ਬਰੀ ਤੁਸੀਂ ਇੱਕ ਤੈਨੂੰ ਬੋਲਦੇ ਇੱਕ ਤੈਨੂੰ ਮੂਰਖ ਇਹ ਇੱਕ ਇਹ ਜਿਹੇ ਸ਼ਬਦ ਬੋਲਦੇ ਇਹ ਤੁਹਾਨੂੰ ਜੀ ਜਿਹੜਾ ਜਿਹੜਾ ਹਨਾ ਤੁਹਾਨੂੰ ਸ਼ਾਬਦ ਹੁੰਦਾ ਉਹ ਬਹੁਤ ਬਚਨ ਹੋ ਜਾਂਦਾ ਤੇ ਜਿਹੜਾ ਤੂੰ ਸ਼ਬਦ ਹੁੰਦਾ ਉਹ ਇੱਕ ਸ਼ਬਦ ਹੁੰਦਾ ਤੇ ਹੋ ਹੁਣ ਤੁਸੀਂ ਵੀ ਦਰੀਲਾ ਨਾਲ ਇੱਕ ਜਿਹੜੀ ਰਿਸਪੈਕਟਡ ਫੋਲ ਗੱਲ ਨੂੰ ਕੱਟ ਰਹਿ ਜੋ ਪਰ ਜਿਹੜਾ ਤੁਹਾਡਾ ਨਹੀਂ ਨਹੀਂ ਇਹ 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 ਰਿਸਪੈਕਟਡ ਗੱਲ ਨਹੀਂ ਹੈ ਵੀ ਰੱਬ ਦੀ ਹੋਂਦ ਤੋਂ ਆਪਾਂ ਮੁਨਕਰ ਹੋਣਾ ਇਹ ਰਿਸਪੈਕਟਡ ਗੱਲ ਨਹੀਂ ਹੈ ਮੁਨਕਰ ਉਹ ਹੁੰਦਾ ਕਿ ਮੇਰੀ ਕਿੱਥੋਂ ਤੱਕ ਪਹੁੰਚ ਹੈ ਫਿਰ ਉਹ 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 ਤੂੰ ਦੱਸਣਾ ਵੀ ਤੇਰੀ ਮੇਰੀ ਵੀ ਮੇਰੀ ਪਹੁੰਚ ਹੀ ਇੱਥੋਂ ਤੱਕ ਆ ਕਿ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ ਫਿਰ ਇਹ ਨਹੀਂ ਕਹਿ ਸਕਦਾ ਵੀ ਤੂੰ ਰੱਬ ਹੈ ਹੀ ਨਹੀਂ ਨਾ ਨਾ ਮੈਂ ਕਹਿੰਦਾ ਮੇਰੀ ਨਜ਼ਰ ਤੇ ਨਹੀਂ ਹੈਗਾ ਮੈਂ ਇਹ ਨਹੀਂ ਕਹਿ ਰਹਾ ਬਹ ਹੈ ਮੈਂ ਕਹਿੰਦਾ ਮੈਂ ਕਨਫਿਊਜ਼ ਹਾਂ ਰੱਬ ਹੈ ਚਾਹ ਨਹੀਂ ਹੈ ਫਿਰ ਇਹ ਇਹਦੇ ਵਿੱਚ ਮੈਂ ਇਹ ਥੋੜੀ ਕਹ ਸੰਸਾਰ ਚ ਨਹੀਂ ਹੈਗਾ ਮੈਂ ਤੇ ਆਪਣੀ ਨਜ਼ਰੀ ਨਜ਼ਰੀ ਉੱਤੇ ਦੱਸੀ ਹੈ ਨਾ ਹਾਂ ਮੈਂ ਇਹ ਚੀਜ਼ ਨਹੀਂ ਕਹ ਕੇ ਸੰਸਾਰ ਜ ਰੱਬ ਨਹੀਂ ਹੈਗਾ ਪਹਿਲਾਂ ਮੈਂ ਕਹਾਂ ਕਿ ਪਹਿਲਾਂ ਤੂੰ ਕਿਹਨਾਂ ਕੁਰਬਾਨੀ ਨੂੰ ਮੰਨਦਾ ਨਹੀਂ ਫਿਰ ਤੂੰ ਕਿਹਨਾਂ ਕੁਰਬਾਨੀ ਨੂੰ ਮੰਨਦਾ ਤੇ ਕੁਰਬਾਨੀ ਦਾ ਸਾਰਾ ਹੀ ਰੱਬ ਦਾ ਧਿਆਨ ਕਰਦੀ ਆ ਵੀ ਰੱਬ ਹੈ ਗੁਰਬਾਣੀ ਸਾਡੇ ਬੋਲਣ ਦੇ ਲਹਿਜੇ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਗੁਰੂ ਕੋ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅਕਾਲ ਉਸਤਤ ਲਿਖਿਆ ਅਕਾਲ ਉਸਤਤ ਉਹ ਰੱਬ ਦੀ ਉਸਤਤ ਲਿਖੀ ਆ ਇਹ ਨਾ ਤੂੰ ਆਪਾਂ ਇਹ ਚੀਜ਼ਾਂ ਤੇ ਦੇਖੋ ਆਪਾਂ ਇਹ ਚੀਜ਼ਾਂ ਤੇ ਮੰਨ ਲੈਨੇ ਆ ਕਿ ਰੱਬ ਹੈਗਾ ਪਰ ਨਾ ਪਾ ਇਹ ਚੀਜ਼ ਮੰਨਦੇ ਵੀ ਕਿਸੇ ਨੂੰ ਬੋਲਣਾ ਕਿਉਂਕਿ ਰੱਬ ਇਹ ਗੁਰਬਾਣੀ ਕਹਿ ਰਹੀ ਆ ਕਿ ਤੁਸੀਂ ਰਿਸਪੈਕਟ ਦਿਓ ਕਿਸੇ ਦਾ ਨਹੀਂ ਚਾਹਮਤ ਗੁਰਬਾਣੀ ਤਾਂ ਇਹ ਵੀ ਕਹਿੰਦੀ ਆ ਗੁਰ ਕੀ ਨਿੰਦਾ ਸੁਣੇ ਨਾ ਕਾਨ ਸੀਸ ਪਿੱਟ ਤਸ ਕਰੇ ਸੰਦਪਾ ਨਾ ਨਿੰਦਾ ਹੋਰ ਹੁੰਦੀ ਆ ਨਿੰਦਾ ਹੋਰ ਹੁੰਦੀ ਆ ਇੱਕ ਮਿੰਟ ਮੈਂ ਮੈਂ ਕਹਿ ਦਮਾ ਵੀ ਚਰਨ ਲਖਾਰੀ ਹੈ ਹੀ ਨਹੀਂ ਚਰਨ ਲਖਾਰੀ ਹੈ ਹੀ ਨਹੀਂ ਇਹ ਕੀ ਹੋਇਆ ਨਹੀਂ ਇਹ ਨਿੰਦਾ ਨਹੀਂ ਹੋਈ ਤੁਸੀਂ ਕਹੋਗੇ ਚਰਨ ਲਖਾਰੀ ਹੈ ਹੀ ਨਹੀਂ ਇਹ ਨਿੰਦਾ ਨਹੀਂ ਹੈਗੀ ਪਰ ਚਰਨ ਲਖਾਰੀ ਤਾਂ ਹੈ ਨਾ ਹਾਂ ਤੁਸੀਂ ਵਿੱਚ ਮਾਰੀ ਕਰੋਗੇ ਕੋਈ ਗਲਤ ਕਰੋਗੇ ਜਾਂ ਕੁਝ ਬੋਲੋਗੇ ਉਹ ਨਿੰਦਾ ਹੋਗੀ ਫਿਰ ਤੈਨੂੰ ਕੌਣ ਚਲਾਉਂਦਾ ਆ ਤੈਨੂੰ ਕੌਣ ਚਲਾਉਂਦਾ ਹਾਂ ਤੁਸੀਂ ਨਹੀਂ ਤੈਨੂੰ ਕੌਣ ਨਹੀਂ ਨਹੀਂ ਤੈਨੂੰ ਤੈਨੂੰ ਕੌਣ ਚਲਾਉਂਦਾ ਇਹ ਦੱਸ ਆਪਾਂ ਇਸ ਤਰ੍ਹਾਂ ਦੇ ਵਿਚਾਰਾਂੇ ਪਾਵਾਂਗੇ ਫਿਰ ਤੁਸੀਂ ਦੂਜੇ ਪਾਸੇ ਆਇਨਾ ਦੂਜੇ ਪਾਸੇ ਕਿੱਦਣੂ ਆ ਜਾਣਾ ਭਰਾ ਫਿਰ ਤੁਹਾਡਾ ਬੋਲ ਚੱਲ ਫਿਰ ਉਹ ਜਾਇਆ ਲੈਣਾ ਨਹੀਂ ਨਹੀਂ ਦੂਜੇ ਪਾਸੇ ਨਹੀਂ ਨਹੀਂ ਤੈਨੂੰ ਕੌਣ ਚਲਾਉਂਦਾ ਆ ਤੂੰ ਜਿਹੜੇ ਸਾਹ ਲੈਣਾ ਉਹ ਕੌਣ ਦਿੰਦਾ ਆ ਤੂੰ ਆਪ ਸਾਹ ਲੈਣਾ ਹਾਂ ਦਾ ਢੀ ਬੋਲੀ ਕਿਹਤਰਾ ਦੀ ਤੁਸੀਂ ਆਏ ਜਿਵੇਂ ਤੁਹਾਡਾ ਮਨ ਹੁੰਦਾ ਕਿ ਇਹਦੀ ਇਹਨੇ ਆ ਗੱਲ ਕਹੀ ਤੇ ਕਹੀ ਕਿ ਨਹੀਂ ਮੈਨੂੰ ਮੈਂ ਤਾਂ ਤੈਨੂੰ ਸਵਾਲ ਪੁੱਛਦਾ ਤੂੰ ਮੇਰੇ ਤੋਂ ਛੋਟ ਆਇਆ ਮੈਂ 55 ਸਾਲ ਦਾ ਤੇਰੇ ਨਾਲੋਂ ਤੇਰੀ ਉਮਰ ਕਿ ਨਹੀਂ ਹੋ ਗਈ ਮੇਰੀ ਹੁਣੀ 35 36 ਸਾਲ 35 36 ਸਾਲ ਤੇ 26 ਸਾਲ ਦਾ ਮੇਰਾ ਮੁੰਡਾ ਆ ਤੇ ਮੈਂ 52 ਸਾਲ ਦਾ ਮੈਂ ਹੁਣ ਕਿੰਨਾ ਗੱਲ ਕਰਾਂ ਦੱਸ ਨੀ ਵਰ ਰਹਿਦਾ ਜਨਰਲ ਹੈ ਜਕਠੋ ਰਿਹਾ ਕਿ ਜਿਵੇਂ ਕੋਈ ਇਨੇ ਗੁਨਾਹ ਕੀਤਾ ਤੇ ਹਲੇ ਜਿਨੇ ਤੈਨੂੰ ਪੈਦਾ ਕੀਤਾ ਜਿਹਦਾ ਤੂੰ ਰੋਜ਼ ਅੰਨ ਖਾਣਾ ਜਿਹਦੇ ਤੂੰ ਹਵਾ ਲੈਣਾ ਜਿਹਦੀ ਤੂੰ ਸੂਰਜ ਦੀ ਰੋਸ਼ਨੀ ਸਭ ਕੁਝ ਜਿਹਦਾ ਤੂੰ ਖਾਣਾ ਤੂੰ ਉਹਨੂੰ ਹੀ ਉਹਦੇ ਤੋਂ ਮੁਨਕਰ ਹੋ ਕੇ ਕਹਿੰਦਾ ਹਲਕਣਾ ਨਹੀਂ ਕੀਤਾ ਸੱਜਣਾ ਸਦਕੇ ਜਾਈਏ ਤੇਰੇ ਲਖਾਰੀ ਪੰਦੇ ਉਹੋ ਹੀ ਉਹੋ ਹੀ ਰੱਪ ਤੇ ਧਾਰਮਿਕ ਗੀਤ ਕੱਢ ਗੱਢ ਕੇ ਤੂੰ ਪ੍ਰਮੋਸ਼ਨ ਭਾਲਦਾ ਤੇ ਉਹਦੀ ਹੋਣ ਤੋਂ ਮੁਨਕਰ ਹੋਈ ਜਾਂਦਾ ਇਹ ਹੁਣ ਮੇਰਾ ਇੱਕ ਨਾ ਨਜ਼ਰੀਆ ਵਾ ਮੈਂ ਇੰਨਾ ਵੀ ਬੰਦੇ ਨੂੰ ਇੰਨਾ ਵੀ ਬੰਦੇ ਨੂੰ ਨਹੀਂ ਪੜਨਾ ਚਾਹੀਦਾ ਵੀ ਜਿਹਨੇ ਸਭ ਕੁਝ ਦਿੱਤਾ ਹਨਾ ਤੂੰ ਉਹਦੇ ਤੋਂ ਹੀ ਮੁਨਕਰ ਹੋ ਜਵੇਂ ਇੰਨਾ ਵੀ ਨਹੀਂ ਪੜਨਾ ਚਾਹੀਦਾ ਬੰਦੇ ਨੂੰ ਤੇਰੇ ਪੜੇ ਲਿਖੇ ਨਾਲੋਂ ਹਜ਼ਾਰਾਂ ਅਨਪੜ ਚੰਗੇ ਤੇ ਤੂੰ ਇੱਕ ਵਾਰੀ ਮੇਰੇ ਕੋਲ ਆ ਕੇ ਬੋਗੇ ਨਾ ਤੇ ਮਹਾਰਾਜ ਕਹਿੰਦੇ ਨਹੀਂ ਕਹਿੰਦਾ ਕਿ ਇਨਕੋ ਪ੍ਰੀਮਾ ਦਾਗੇ ਵਿਚਾਰ ਕਰੋ ਵੀ ਮੈਂ ਸਹੀ ਕਬੀਰ ਜੀ ਕਬੀਰ ਜੀ ਕਬੀਰ ਜੀ ਕਹਿੰਦੇ ਕਬੀਰ ਸਾਖਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ ਸਾਖਤ ਬੰਦੇ ਆ ਸਾਖਤ ਕਿਹਾ ਆ ਬੁਰੇ ਬੰਦੇ ਨੂੰ ਤੂੰ ਕਹਿੰਦਾ ਤੇਰੇ ਕੋਲ ਆ ਕੇ ਬੈਠਾ ਮੈਂ ਕਬੀਰ ਜੀ ਕਹਿੰਦੇ ਸਾਖਤ ਠੀਕ ਹੈ ਕਬੀਰ ਸਾਖਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ ਸਾਖਤ ਤੇ ਸੂਕਰ ਭਲਾ ਰੱਖੇ ਆਛਾ گاਉ ਕਬੀਰ ਜੀ ਕਹਿੰਦੇ ਸਾਖਤ ਬੰਦੇ ਨਾਲੋਂ ਬੁਰੇ ਬੰਦੇ ਨਾਲੋਂ ਸੂਰ ਚੰਗਾ ਜਿਹੜਾ ਗੰਦਗੀ ਖਾ ਕੇ ਆਪਣੇ ਸ਼ਹਿਰ ਨੂੰ ਸਾਫ਼ ਰੱਖਦਾ ਤੇ ਤੂੰ ਕਹੀ ਨਾ ਮੈਂ ਤੇਰੇ ਕੋਲ ਆ ਕੇ ਬੈਠਾ ਮੈਨੂੰ ਰੱਬ ਤੇਰਾ ਪਰਛਾਵਾ ਬਿਨਾਂ ਦਵਾ